ਮੁੱਖ ਮੰਤਰੀ ਸਿਹਤ ਯੋਜਨਾ ਨੂੰ ਲੈ ਕੇ ਇਨ੍ਹੀਂ ਦਿਨੀਂ ਕਈ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਕਿਤੇ ਕਿਹਾ ਜਾ ਰਿਹਾ ਹੈ ਕਿ ਇਲਾਜ ਫ੍ਰੀ ਨਹੀਂ ਹੈ, ਕਿਤੇ ਕਾਰਡ ਮਾਨਤਾ ਨਾ ਹੋਣ ਦੀ ਗੱਲ ਫੈਲਾਈ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਯਤਨ ਜੋ ਹਰ ਕਿਸੇ ਨੂੰ ਬਰਾਬਰੀ ਦਾ ਅਹਿਸਾਸ ਕਰਾਉਂਦਾ ਹੈ, ਜੋ ਆਮ ਆਦਮੀ ਪਾਰਟੀ ਦਾ ਮੁਸ਼ਕਿਲ ਵਕਤ ਵਿੱਚ ਸਾਥ ਦੇਣ ਲਈ ਸਰਕਾਰ ਨੇ ਸ਼ੁਰੂ ਕੀਤਾ ਹੈ। ਪਰ ਕੁਝ ਪੰਜਾਬ ਵਿਰੋਧੀ ਇਸ ਵਿੱਚ ਝੂਠ ਫੈਲਾਉਣ ਲੱਗ ਗਏ ਨੇ, ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤਾਂ ਇਸੇ ਨੂੰ ਠੀਕ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਸਾਹਮਣੇ ਆ ਕੇ ਸਾਫ਼ ਕੀਤਾ ਹੈ ਕਿ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਹੈ ਅਤੇ ਅਫਵਾਹ ਫੈਲਾਉਣ ਵਾਲਿਆਂ ਤੇ ਸਖਤ ਕਾਰਵਾਈ ਹੋਵੇਗੀ। ਜੋ ਝੂਠ ਫੈਲਾਏ ਜਾ ਰਹੇ ਨੇ ਉਹ ਹਨ, ਇਹ ਕਾਰਡ ਬਾਕੀ ਕਾਰਡ ਦੀ ਤਰ੍ਹਾਂ ਹੀ ਹੈ, ਹਰ ਕਿਸੇ ਨੂੰ ਨਹੀਂ ਮਿਲੇਗਾ, ਪਰ ਅਜਿਹਾ ਨਹੀਂ ਹੈ। ਇਸ ਕਾਰਡ ਨੂੰ ਹਰ ਕੋਈ ਲੈ ਸਕਦਾ ਹੈ। ਤੁਹਾਡੇ ਘਰ ਵਿੱਚ ਪੱਖੇ, ਫਰਿੱਜ ਨਾ ਨਾ ਹੋਣ ਤਾਂ ਹੀ ਮਿਲੇਗਾ। ਅਜਿਹੀ ਕੋਈ ਸ਼ਰਤ ਮੁੱਖ ਮੰਤਰੀ ਸਿਹਤ ਕਾਰਡ ਵਿੱਚ ਨਹੀਂ ਰੱਖੀ ਗਈ ਹੈ। ਇਸ ਲਈ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਸਿਹਤ ਕਾਰਡ ਹੈ ਹਰ ਪੰਜਾਬ ਦਾ, ਹਰ ਪੰਜਾਬੀ ਨੂੰ ਮਿਲੇਗਾ ਬਿਨਾਂ ਕਿਸੇ ਸ਼ਰਤ ਦੇ ਅਤੇ ਬਿਨਾਂ ਕਿਸੇ ਸਵਾਲ ਦੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਮਿੱਥ ਬਨਾਮ ਸੱਚ, ਯਾਨੀ ਕਿ ਮਿੱਥ ਹੈ ਜਿਹੜਾ ਹਸਪਤਾਲ ਵਿੱਚ ਪੈਸੇ ਦੇਣੇ ਪੈਣਗੇ, ਪਰ ਸੱਚ ਇਹ ਹੈ ਕਿ ਸਰਕਾਰ ਹਸਪਤਾਲ ਨੂੰ ਸਿੱਧੇ ਭੁਗਤਾਨ ਕਰੇਗੀ, ਮਰੀਜ਼ ਤੋਂ ਇੱਕ ਰੁਪਿਆ ਨਹੀਂ ਲਿਆ ਜਾਵੇਗਾ। ਉੱਥੇ ਹੀ ਦੂਜੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਯੋਜਨਾ ਸਿਰਫ ਕੁਝ ਲੋਕਾਂ ਲਈ ਹੈ, ਜਦਕਿ ਪੰਜਾਬ ਦਾ ਹਰ ਪਰਿਵਾਰ ਦਸ ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਜਿਹੜਾ ਕਿ ਕਰਾਉਣ ਦਾ ਹੱਕਦਾਰ ਹੈ, ਚਾਹੇ ਸਰਕਾਰੀ ਕਰਮਚਾਰੀ ਹੋਵੇ ਜਾਂ ਪੈਨਸ਼ਨਰ ਹੋਵੇ ਜਾਂ ਪੰਜਾਬ ਦਾ ਕੋਈ ਵੀ ਨਾਗਰਿਕ ਇਸ ਦਾ ਹੱਕਦਾਰ ਹੈ। ਇਸ ਦੇ ਨਾਲ ਹੀ ਜੇ ਆਪਾਂ ਤੀਜੀ ਗੱਲ ਕਰੀਏ ਤਾਂ ਨਿੱਜੀ ਹਸਪਤਾਲ ਯੋਜਨਾ ਵਿੱਚ ਇਹ ਸ਼ਾਮਿਲ ਨਹੀਂ ਹੈ, ਪਰ ਜਿਹੜੀ ਸੱਚੀ ਗੱਲ ਇਹ ਹੈ ਕਿ ਵੱਡੀ ਗਿਣਤੀ ਵਿੱਚ ਪ੍ਰਾਈਵੇਟ ਹਸਪਤਾਲ ਪੈਨਲ ਵਿੱਚ ਨੇ। ਲਗਭਗ ਛੱਬੀ ਸੌ ਬਿਮਾਰੀਆਂ ਤੇ ਸੇਵਾਵਾਂ ਜਿਹੜੀ ਕਿ ਕਵਰ ਕਰਦੀ ਹੈ। ਇਹ ਦੂਜੇ ਅੱਗੇ ਗੱਲ ਕਰਦੇ ਹਾਂ, ਟੈਸਟ, ਜਾਂਚ ਜਾਂ ਦਾਖਲੇ ਤੇ ਵੱਖਰੇ ਤੋਂ ਪੈਸਾ ਲੱਗੇਗਾ। ਦਾਖਲੇ ਤੋਂ ਲੈ ਕੇ ਜਾਂਚ, ਇਲਾਜ ਤੇ ਡਿਸਚਾਰਜ ਤੱਕ ਦਾ ਪ੍ਰੋਸੈਸ ਕੈਸ਼ਲੈਸ ਹੈ। ਅੱਗੇ ਗੱਲ ਕਹੀ ਜਾ ਰਹੀ ਕਿ ਕਾਰਡ ਬਣਾਉਣਾ ਬਹੁਤ ਮੁਸ਼ਕਿਲ ਹੈ, ਪਰ ਸੱਚਾਈ ਇਹ ਹੈ ਕਿ ਸਹੂਲਤ ਕੇਂਦਰ, ਕਾਮਨ ਸਰਵਿਸ ਸੈਂਟਰ ਜਾਂ ਆਧਾਰ, ਵੋਟਰ ਆਈਡੀ ਨਾਲ ਆਸਾਨੀ ਨਾਲ ਰਜਿਸਟ੍ਰੇਸ਼ਨ ਇਸ ਦੀ ਕਰਵਾਈ ਜਾ ਸਕਦੀ ਹੈ। ਅੱਗੇ ਗੱਲ ਇੱਥੇ ਤੱਕ ਕੀਤੀ ਜਾ ਰਹੀ ਕਿ ਹਸਪਤਾਲ ਪੈਸੇ ਦੀ ਮੰਗ ਕਰ ਰਹੇ ਨੇ, ਪਰ ਸੱਚਾਈ ਇਹ ਹੈ ਕਿ ਅਗਰ ਕਿਸੇ ਨੇ ਪੈਸਾ ਮੰਗਿਆ ਤਾਂ ਸ਼ਿਕਾਇਤ ਤੁਸੀਂ ਕਰ ਸਕਦੇ ਹੋ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਅੰਤ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਇਸ ਯੋਜਨਾ ਦਾ, ਜਿਸ ਦੀ ਦੁਨੀਆ ਭਰ ਵਿੱਚ ਸਰਾਹਨਾ ਹੋ ਰਹੀ ਹੈ, ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣ। ਦੂਜੇ ਪਾਸੇ ਗੱਲ ਇਹ ਵੀ ਸੁਣਨ ਚ ਆਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਕੁਝ ਪੰਜਾਬ ਵਿਰੋਧੀ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤਾਂ ਕਿ ਜਨਤਾ ਇਸ ਯੋਜਨਾ ਦਾ ਲਾਭ ਨਾ ਲੈ ਸਕੇ। ਇਹ ਯੋਜਨਾ ਲੋਕਾਂ ਨੂੰ ਕਰਜ਼ੇ ਤੋਂ ਬਚਾਉਣ, ਪਰਿਵਾਰ ਨੂੰ ਸੁਰੱਖਿਅਤ ਰੱਖਣ ਤੇ ਇਲਾਜ ਨੂੰ ਆਸਾਨ ਬਣਾਉਣ ਲਈ ਸਰਕਾਰ ਦੀ ਗਰੰਟੀ ਹੈ। ਇਲਾਜ ਹੋਵੇਗਾ, ਪੂਰਾ ਹੋਵੇਗਾ।